ਹਾਂਜੀ, ਹੁਣ ਜੋ ਬਹੁਤ ਵੱਡੀ ਖਬਰ ਆ ਗਈ ਸਾਹਮਣੇ, ਜੋ ਕਿ Punjab Police ਵਾਲੀ ਅਮਨਦੀਪ ਫਿਰ ਫਸ ਗਈ ਆ, ਜਿਹਦੇ ਵਿੱਚ ਕਿ ਇੱਕ ਆਡੀਓ ਵਾਇਰਲ ਹੁੰਦੀ ਹੈ ਤੇ ਜਿਹਦੇ ਵਿੱਚ ਜਿਸਮ ਫਰੋਸ਼ੀ ਦਾ ਧੰਦਾ ਜੋ ਇਹ ਸ਼ਰੇਆਮ ਜੋ ਉਸ ਪੁਲਿਸ ਵਾਲੇ ਨਾਲ ਕਰ ਰਹੀ ਹੈ। ਬਾਅਦ ਹੁਣ ਉਹ ਪੁਲਿਸ ਵਾਲੇ ਦੀ ਹੈ ਜਾਂ ਨਹੀਂ, ਇਹ ਸੱਚ ਹੈ ਜਾਂ ਝੂਠ ਆ, ਪਹਿਲਾਂ ਆਪਾਂ ਆਡੀਓ ਸੁਣਾ ਦਈਏ, ਬਾਅਦ ਦੇ ਵਿੱਚ ਕਰਾਂਗੇ ਵਿਚਾਰ ਸਾਂਝੇ। ਤਾਂ ਸੁਣੋ, ਪਹਿਲਾਂ ਦੇਖ ਲਓ।
ਸਮੇਂ ਬ੍ਰੇਕ ਕਰਵਾਈ ਜਾ ਸਕਦੀ ਹੈ, ਕਿਉਂਕਿ ਖਬਰ ਆ ਰਹੀ ਹੈ ਕਿ ਸਰਕਾਰ ਇਸ ਆਡੀਓ ਨੂੰ ਸਾਰੇ ਪਲੇਟਫਾਰਮਾਂ ਫੇਸਬੁੱਕ, YouTube, Instagram ਤੋਂ ਡਿਲੀਟ ਕਰਨ ਦੇ ਹੁਕਮ ਜਾਰੀ ਕਰ ਚੁੱਕੀ ਹੈ। ਇਹ ਦਾਅਵਾ ਸੁਖਪਾਲ ਸਿੰਘ ਖਹਿਰਾ ਵੱਲੋਂ ਵੀ ਅੱਜ ਕੀਤਾ ਗਿਆ। ਖਹਿਰਾ ਨੇ ਕਿਹਾ ਹੈ ਕਿ ਸਰਕਾਰ ਪਤਾ ਨਹੀਂ ਇਸ ਅਫਸਰ ਨੂੰ ਕਿਉਂ ਬਚਾਉਣ ਦੇ ਵਿੱਚ ਲੱਗੀ ਹੋਈ ਹੈ। ਦੋਸਤੋ, ਇਹ ਅਫਸਰ ਕੌਣ ਹੈ? ਸੁਖਪਾਲ ਸਿੰਘ ਖਹਿਰਾ ਨੇ ਬਕਾਇਦਾ ਉਸ ਅਫਸਰ ਦਾ ਨਾਮ ਵੀ ਲਿਆ ਸੀ, ਪਰ ਅਸੀਂ ਇਹ ਦਾਅਵਾ ਨਹੀਂ ਕਰਦੇ ਕਿ ਆਵਾਜ਼ ਅਫਸਰ ਅਤੇ ਉਸ ਮਹਿਲਾ ਕਾਂਸਟੇਬਲ ਦੀ ਹੋਵੇਗੀ। ਫਿਲਹਾਲ ਇਹ ਪੁਲਿਸ ਦਾ ਜਾਂਚ ਦਾ ਵਿਸ਼ਾ ਹੈ। ਪੁਲਿਸ ਨੂੰ ਜਾਂਚ ਕਰਨੀ ਚਾਹੀਦੀ ਹੈ ਕਿ ਜੇਕਰ ਆਵਾਜ਼ ਦੋਵਾਂ ਪੁਲਿਸ ਮੁਲਾਜ਼ਮਾਂ ਦੀ ਹੈ ਤਾਂ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਹੈ, ਕਿਉਂਕਿ ਇਸ ਆਡੀਓ ਦੇ ਵਿੱਚ ਜਿਸਮ ਫਰੋਸ਼ੀ ਦੀ ਗੱਲ ਕੀਤੀ ਜਾ ਰਹੀ ਹੈ, ਕੁੜੀਆਂ ਦੇ ਰੇਟ ਤੈਅ ਕੀਤੇ ਜਾ ਰਹੇ ਨੇ। ਹੁਣ ਅਸੀਂ ਤੁਹਾਨੂੰ ਉਹ ਆਡੀਓ ਵੀ ਸੁਣਾਉਂਦੇ ਹਾਂ ਜਿਸ ਦੇ ਵਿੱਚ ਕਈ ਵੱਡੇ ਖੁਲਾਸੇ ਹੋਏ ਨੇ। ਇਸ ਆਡੀਓ ਨੂੰ ਤੁਸੀਂ ਆਪਣੇ ਸਾਥੀਆਂ ਤੱਕ ਵੀ ਪਹੁੰਚਾ ਦਿਓ ਤਾਂ ਜੋ ਸਰਕਾਰ ਦੇ ਕੰਨਾਂ ਤੱਕ ਇਹ ਆਵਾਜ਼ ਪਹੁੰਚ ਸਕੇ ਕਿ ਇੱਕ ਜਨ ਸਮਾਰੋਹ ਜਦੋਂ ਪੈਦਾ ਹੁੰਦਾ ਹੈ ਤਾਂ ਇਨਸਾਫ ਮਿਲ ਹੀ ਜਾਂਦਾ ਹੈ।
पहले बता दूंगा जब भी होगा।
नहीं, जब भी होगा नहीं, वो तो सॉरी, 2 दिन के लिए आई है मेरे पास, मुझे लगा कि आजकल का अगर प्लान बन सकता है।
नहीं, आजकल का नहीं, ये इलेक्शन चल रहे हैं, तो रहने दो फिर, रहने दो, रहने दो फिर।
नहीं तो फिर अभी मैं उसको 3-4 दिन रुक लूंगी अगर, और क्या है।
नहीं नहीं, where she belongs to, which place?
हाँ, मोरिंडा।
अब तो मोरिंडा से she can come, you can pick her up कभी भी।
हाँ, ऐसे कर लेंगे। वैसे तो अभी कह रही है मैं रुकूंगी, अगर आपको बीच में कभी बना तो आप बता देना।
ना ना, नहीं, how much you for 3-4 hours, both of you, three of us, how much you want for yourself and how much for her?
वो आप देखो ना, आपको पता होना चाहिए।
मैं मैं 20 for you, 10 for her.
पहले। नहीं, 10 टू में बिल्कुल नहीं, 50 टोटल देना मुझे, आपका भी निकालना है इसमें।
उसी का 12 कर देंगे।
नहीं नहीं यार, इतना नहीं होता यार, आप इतना वो मत करो, जितनी थोड़ी सी मतलब ऐसी बात।
12। चलो ठीक है, मर्जी है आपकी।
50 टोटल दे सकते हो, ठीक है।
नहीं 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 नहीं, 50 दे के तुम बोलो कि प्रोफेशनल भी नहीं है, ये भी नहीं, वो भी नहीं।
और नहीं, प्रोफेशनल तो है, लाइक
नहीं नहीं नहीं, I want it proper proper threesome where you two are also enjoying with each other. पहले बता दूंगा जब भी होगा।
नहीं, जब भी होगा नहीं, वो तो सॉरी, 2 दिन के लिए आई है मेरे पास, मुझे लगा कि आजकल का अगर प्लान बन सकता है।
नहीं, आजकल का नहीं, ये इलेक्शन चल रहे हैं, तो रहने दो फिर, रहने दो, रहने दो फिर।
नहीं तो फिर अभी मैं उसको 3-4 दिन रुक लूंगी अगर, और क्या है।
नहीं नहीं, where she belongs to, which place?
हाँ, मोरिंडा।
अब तो मोरिंडा से she can come, you can pick her up कभी भी।
हाँ, ऐसे कर लेंगे। वैसे तो अभी कह रही है मैं रुकूंगी, अगर आपको बीच में कभी बना तो आप बता देना।
ना ना, नहीं, how much you for 3-4 hours, both of you, three of us, how much you want for yourself and how much for her?
वो आप देखो ना, आपको पता होना चाहिए।
मैं So I have 20 for you, 10 for her.
पहले। नहीं, 10 टू मैंने बिल्कुल मुझे कुछ तोड़ना देना, मुझे आपका भी निकालना है।
उसी का 12।
ਹਾਂਜੀ, ਇਹ ਸੀ ਉਹਨਾਂ ਦੀ ਰਿਕਾਰਡਿੰਗ ਜੋ ਕਿ ਅਮਨਦੀਪ ਪੁਲਿਸ ਵਾਲੀ ਹੈ ਤੇ ਉਹ ਪੁਲਿਸ ਵਾਲਾ। ਹੁਣ ਇਹ ਪੂਰਾ ਸਾਬਤ ਆਪਾਂ ਕਰ ਨਹੀਂ ਸਕਦੇ ਆਪਣੇ ਵੱਲੋਂ ਵੀ ਆਵਾਜ਼ ਉਹਨਾਂ ਦੀ ਆ ਜਾਂ ਇਹ ਆਵਾਜ਼ ਉਹਨਾਂ ਦੀ ਹੈ ਨਹੀਂ, ਕਿਉਂਕਿ ਜਿਹੜੇ ਹਿਸਾਬ ਨਾਲ ਦੱਸਿਆ ਗਿਆ ਹੁਣ ਪੱਤਰਕਾਰਾਂ ਨੇ ਵੀ ਜੋ ਇਹ ਆਡੀਓ ਵਾਇਰਲ ਜ਼ਰੂਰ ਹੋਈ ਹੈ, ਇਹ ਕੱਲ੍ਹ ਦੀ ਖਬਰ ਆ ਜੋ ਤੇ ਵਾਇਰਲ ਹੋ ਚੁੱਕੀ, ਦੇਸ਼ਾਂ ਵਿਦੇਸ਼ਾਂ 'ਚ ਪਹੁੰਚ ਗਈ ਹੈ ਖਬਰਾਂ, ਪਰ ਹੁਣ ਇਹ ਸੱਚ ਆ ਜਾਂ ਝੂਠ ਆ, ਇਹ ਹੁਣ ਜੋ ਪੁਲਿਸ ਜਾਂਚ ਕਰ ਰਹੀ ਹੈ ਤੇ ਉਹਦੇ ਵਿੱਚ ਹੀ ਪਤਾ ਲੱਗੂਗਾ। ਕਿਉਂਕਿ ਹੁਣ ਜੋ ਅਮਨਦੀਪ Punjab Police ਵਾਲੀ ਇਹ Bathinda ਦੇ ਰਹਿਣ ਵਾਲੀ ਆ, ਕਿਉਂਕਿ ਇਹਦੇ ਤੋਂ ਚਿੱਟਾ ਫੜਿਆ ਗਿਆ ਸੀ, ਬਰਾਮਦ ਹੋਇਆਗਾ। ਪਰ ਲੇਕਿਨ ਹੁਣ ਜੇ ਜਿਹੜਾ ਇਹ ਪੁਲਿਸ ਵਾਲੇ ਨਾਲ ਹੁਣ ਇਹ ਰਿਕਾਰਡਿੰਗ ਵਾਇਰਲ ਹੋ ਰਹੀ ਆ, ਇਹ ਕੱਲ੍ਹ ਦੀ ਰਿਕਾਰਡਿੰਗ ਆ ਤੇ ਆਪਾਂ ਬਾਹਰ ਜਾਣ ਦੇ ਕਾਰਨ ਕੱਲ੍ਹ ਵੀਡੀਓ ਨਹੀਂ ਪਈ ਕਿਉਂਕਿ ਅਸੀਂ ਮੱਥਾ ਟੇਕਣ ਗਏ ਸੀ, ਪਰ ਤੁਹਾਡੇ ਨਾਲ ਵੀਡੀਓ ਸਾਂਝੀ ਜ਼ਰੂਰ ਕਰਨੀ ਸੀ। ਅਸੀਂ ਹੁਣ ਇਸ ਵਕਤ ਸਾਲਾਸਰ ਖੜ੍ਹੇ ਆ, ਤਾਂ ਅਸੀਂ ਜੋ ਇੱਥੇ ਮੰਨ ਕੇ ਚਲੋ ਰੂਮ ਲਿਆ ਸੀ, ਮੱਥਾ ਟੇਕ ਲਿਆ ਸੀ, ਤਾਂ ਉਹ ਆਪਣੇ ਬਲੌਗ ਤੇ ਮੈਂ ਵੀਡੀਓ ਪਾਈ ਵੀ ਹੈ, ਮਾਂ ਦਾ ਲਾਡਲਾ ਮੇਰਾ ਆਪਣਾ ਚੈਨਲ ਆ, ਤਾਂ ਉਹ ਮੈਂ ਆਪਣੇ ਬਲੌਗ ਤੇ ਹੀ ਪਾਈ ਆ। ਹਜੇ ਉੱਪਰ 2 ਦਿਨ ਹੀ ਹੋਏ ਆਪਣਾ ਇਹਨੂੰ ਬਲੌਗ, ਉਹ ਨਿਊ ਆਪਣਾ ਬਲੌਗ ਆ। ਤਾਂ ਇਹ ਕੱਲ੍ਹ ਮੇਰੇ ਤੋਂ ਵੀਡੀਓ ਪਈ ਨਹੀਂ ਸੀ, ਹੁਣ ਸਮਾਂ ਮਿਲਿਆ ਥੋੜ੍ਹਾ ਜਿਹਾ, ਤਾਂ ਇਸ ਕਰਕੇ ਆਪਾਂ ਤੁਹਾਡੇ ਨਾਲ ਵੀਡੀਓ ਸਾਂਝੀ ਜ਼ਰੂਰ ਕਰਨੀ ਸੀ, ਕਿਉਂਕਿ 2 ਦਿਨ ਹੋ ਗਏ ਵੀਡੀਓ ਆਪਾਂ ਨਹੀਂ ਪਾਈ, ਸਮਾਂ ਨਹੀਂ ਮਿਲਿਆ ਕਿਉਂਕਿ ਟ੍ਰੇਨ ਦੇ ਵਿੱਚ ਸੀ ਤੇ ਖੜਕਾ ਜ਼ਿਆਦਾ ਹੁੰਦਾ, ਅਜੇ ਇੱਥੇ ਵੀ ਸ਼ੋਰ ਹੋ ਰਿਹਾ, ਤਾਂ ਇਸ ਕਰਕੇ ਆਪਣੇ ਭੈਣਾਂ ਭਰਾਵਾਂ ਨਾਲ ਸਾਂਝੀ ਜ਼ਰੂਰ ਕਰਨੀ ਸੀ ਖਬਰ। ਜੋ ਹੁਣ ਅਮਨਦੀਪ ਨੂੰ ਲੈ ਕੇ ਤੇ ਇਸ ਪੁਲਿਸ ਵਾਲੇ ਨੂੰ ਜੋ ਇੱਕ ਆਡੀਓ ਵਾਇਰਲ ਹੁੰਦੀ ਆ, ਜਿਹਦੇ ਵਿੱਚ ਇਹ ਸਬੂਤ ਦਿਖਾਏ ਜਾਂਦੇ ਆ ਇਸ ਪੱਤਰਕਾਰਾਂ ਵੱਲੋਂ। ਤਾਂ ਜੋ ਜੇ ਗੱਲ ਕਰੀਏ ਹੁਣ ਆਪਾਂ ਤੇ ਇਹ ਪੁਲਿਸ ਵਾਲੇ ਦੀ, ਜੋ ਇਹਦੇ ਉੱਤੇ ਪੱਤਰਕਾਰਾਂ ਦਾ ਇਹ ਕਹਿਣਾ ਵੀ ਕਿਸੇ ਵੀ ਤਰੀਕੇ ਨਾਲ ਸਰਕਾਰ ਪਰਦਾ ਪਾ ਰਹੀ ਆ ਵੀ ਕਿਸੇ ਇਹਨੂੰ ਕੁਝ ਕੋਈ ਨੌਕਰੀ ਨਾ ਇਹਦੀ ਕਿਤੇ ਚਲੀ ਜਾਵੇ, ਇਹ ਦੱਸਿਆ ਜਾਂਦਾ ਪੱਤਰਕਾਰਾਂ ਨਾਲ ਵੀ ਇਹਦਾ ਪੱਖ ਕਿਉਂ ਲੈ ਰਹੀ ਆ। ਤੇ ਹੁਣ ਦੱਸਣਾ ਇਹ ਵੀ ਕਹਿਣਾ ਗਾ ਪੱਤਰਕਾਰਾਂ ਦਾ ਵੀ ਹੁਣ ਇਹ ਆਵਾਜ਼ ਇਹਦੀ ਆ ਜਾਂ ਉਹ ਅਮਨਦੀਪ ਦੀ ਆ, ਇਹ ਹਜੇ ਤੱਕ ਪੂਰੀ ਜਾਂਚ ਪੁਲਿਸ ਕਰੂਗੀ। ਇਹਦੇ ਵਿੱਚ ਆਪਾਂ ਆਪਣੇ ਵੱਲੋਂ ਕਿਸੇ ਨੂੰ ਸਾਬਤ ਨਹੀਂ ਕਰ ਸਕਦੇ, ਪਰ ਜੋ ਇਹ ਰਿਕਾਰਡਿੰਗ ਸੀ ਇਹ ਤੁਹਾਡੇ ਸਾਂਝੀ ਜ਼ਰੂਰ ਕਰੀ ਆ। ਤਾਂ ਬਾਈ ਜਿੱਥੋਂ ਤੱਕ ਵੀਡੀਓ ਜਾਂਦੀ ਆ ਹੁਣ ਸ਼ੇਅਰ ਜ਼ਰੂਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦੇ ਰਹੋ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਟੌਪਿਕ।